ਪਹਿਲਾਂ ਤਾਂ ਮੈਂ ਜਿੰਨੇ ਵਿਊਅਰ ਸਾਨੂੰ ਇਹ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਅਸੀਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਕਰਦੇ ਹਾਂ, ਕਿਉਂਕਿ ਅਸੀਂ ਜੋ ਆਪਣੇ ਲੈਵਲ ਤੇ ਐਡਮਿਨਿਸਟ੍ਰੇਸ਼ਨ ਨਾਲ ਜਾਂ PVR ਦੀ ਮੈਨੇਜਮੈਂਟ ਨਾਲ ਜਾਂ ਇੱਥੋਂ ਦੇ ਮੈਨੇਜਰ ਸਾਹਿਬਾਨ ਨਾਲ ਅਸੀਂ ਸਾਰਿਆਂ ਨਾਲ ਉਹ ਗੱਲ ਕਰ ਲਈ ਹੈ ਵੀ ਕੱਲ੍ਹ ਜਿਹੜੀ ਹੈ ਉਹ ਫਿਲਮ ਜਿਹੜੀ ਉਹ ਨਹੀਂ ਚਲਾਣੀ। ਔਰ ਇਹਨਾਂ ਨੇ ਵੀ ਸਾਨੂੰ ਹਾਂ ਪੱਖੀ ਹੁੰਗਾਰਾ ਦਿੱਤਾ ਹੈ ਔਰ ਇਹ ਕਹਿੰਦੇ ਨੇ ਵੀ ਹਾਂ ਵੀ ਅਸੀਂ ਉਹ ਫਿਲਮ ਨਹੀਂ ਚਲਾਵਾਂਗੇ। ਸਾਡੀ ਉੱਪਰ ਹਾਇਰ ਅਥਾਰਟੀ ਨਾਲ ਵੀ ਗੱਲ ਹੋ ਗਈ ਹੈ ਤੇ ਜਿਹਦੇ ਨਾਲ ਕਿ ਪੰਜਾਬ ਦਾ ਹੀ ਮਾਹੌਲ ਜਾਂ ਸਾਡੇ ਸ਼ਹਿਰ ਦਾ ਹੀ ਮਾਹੌਲ ਖਰਾਬ ਹੋਵੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਇਸ ਮੂਵੀ ਦੇ ਬਜਾਏ ਕੋਈ ਹੋਰ ਮੂਵੀ ਦੇਖੀ ਜਾਏ। ਕੱਲ੍ਹ ਇਸ ਮੂਵੀ ਦੇਖਣ ਦੇ ਵਾਸਤੇ ਆਪਣੇ ਘਰੋਂ ਨਾ ਚੱਲਿਓ, ਕਿਉਂਕਿ ਇਹ ਮੂਵੀ ਅਸੀਂ ਨਹੀਂ ਚੱਲਣ ਦੇਣੀ। ਇੰਨਾ ਕਹਿੰਦਾ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਿੱਖ ਤਾਲਮੇਲ ਕਮੇਟੀ ਦੇ ਸਮੂਹ ਮੈਂਬਰ MBD ਮਾਲ ਦੇ ਵਿੱਚ ਪਹੁੰਚੇ ਆ ਤੇ ਇਸ ਤੋਂ ਪਹਿਲਾਂ DC ਸਾਹਿਬ ਨੂੰ ਆਗਾਜ਼ NGO ਤੋਂ, ਸ਼ਹੀਦ ਭਗਤ ਸਿੰਘ ਕਲੱਬ ਔਰ ਹੋਰ ਸ਼ਹਿਰ ਦੀਆਂ ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਅੱਜ MBD ਮਾਲ ਦੇ ਵਿੱਚ ਪਹੁੰਚੀਆਂ।
ਆਗਾਜ਼ ਤੋਂ ਵੀ ਆਏ ਸਾਡੇ।
ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜਿਹੜੀ ਕੱਲ੍ਹ ਨੂੰ ਇਹ ਐਮਰਜੈਂਸੀ ਮੂਵੀ ਜਿਹੜੀ ਆ ਉਹ ਲੱਗਣ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਸਾਰੀਆਂ ਜਿਹੜੀਆਂ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ। ਇਹਦੇ ਸੰਬੰਧ ਵਿੱਚ DC ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ, ਕਮਿਸ਼ਨਰ ਸਾਹਿਬ ਦੇ ਨਾਮ ਤੇ ਵੀ ਮੰਗ ਪੱਤਰ ਦਿੱਤਾ ਗਿਆ। ਔਰ ਹੁਣ ਜਿਹੜੇ MBD ਮਾਲ ਦੇ ਵਿੱਚ ਜਿਹੜੇ ਇੱਥੇ ਦੇ ਮੈਨੇਜਰ ਸਾਹਿਬ ਆ, ਉਹਨਾਂ ਨੂੰ ਵੀ ਰਿਟਨ ਦੇ ਵਿੱਚ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੀ ਐਮਰਜੈਂਸੀ ਮੂਵੀ ਆ, ਇਹ ਬਿਲਕੁਲ ਜਿਹੜੀ ਥੀਏਟਰ ਦੇ ਵਿੱਚ ਨਾ ਲਗਾਈ ਜਾਵੇ, ਤਾਂ ਕਿ ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਸੁਖਾਵਾਂ ਰਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਗਾਜ਼ NGO ਵੱਲੋਂ, ਆਲ ਇੰਡੀਆ ਹਿਊਮਨ ਰਾਈਟਸ ਤੇ ਸਿੱਖ ਤਾਲਮੇਲ ਕਮੇਟੀ ਦੇ ਸਾਰੇ ਵੀਰ, ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਸਾਰੇ ਵੀਰ, ਹੋਰ ਵੀ ਜਥੇਬੰਦੀਆਂ ਜਿਹੜੀਆਂ ਅੱਜ ਅਸੀਂ PVR 'ਚ ਪਹੁੰਚੀਆਂ। ਜਿਹੜੀ ਐਮਰਜੈਂਸੀ ਮੂਵੀ ਲੱਗ ਰਹੀ ਹੈ, ਉਹ ਕਿਸੇ ਵੀ ਹਾਲਤ 'ਚ ਚੱਲਣ ਨਹੀਂ ਦੇਣੀ, ਕਿਉਂਕਿ ਉਹ ਬਿਲਕੁਲ ਹੀ ਸਿੱਖਾਂ ਦੇ ਖਿਲਾਫ ਜੋ ਸੁਣਿਆ ਬਣਾਈ ਗਈ ਹੈ। ਉਹਦੇ ਲਈ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਜੇ ਕੋਈ ਲਗਾਉਂਦਾ ਵੀ ਹੈ ਤਾਂ ਤੁਸੀਂ ਉੱਥੇ ਨਾ ਆਓ, ਕਿਉਂਕਿ ਕੱਲ੍ਹ ਪ੍ਰੋਟੈਸਟ ਹੋਏਗਾ, ਜ਼ੋਰਦਾਰ ਪ੍ਰੋਟੈਸਟ ਹੋਣਾ। ਸਾਰੀਆਂ ਜਥੇਬੰਦੀਆਂ, ਸਾਰੇ ਜਿਨ੍ਹਾਂ ਦੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ, ਉਹਨਾਂ ਸਾਰਿਆਂ ਨੇ ਉਹਦਾ ਪ੍ਰੋਟੈਸਟ ਕਰਨਾ ਹੈ। ਅਸੀਂ ਚਾਹੁੰਦੇ ਕਿ ਸ਼ਾਂਤਮਈ ਇਹ ਸਭ ਕੁਝ ਬੰਦ ਹੋਣਾ ਚਾਹੀਦਾ, ਕਿਉਂਕਿ ਜਿਹੜਾ ਸ਼ਹਿਰ ਹੈ ਉਹ ਸਾਡਾ ਸ਼ਹਿਰ ਹੈ। ਅਸੀਂ ਉਹਦੇ ਵਿੱਚ ਕੋਈ ਇੱਦਾਂ ਦਾ ਕੰਮ, ਹੁੱਲੜਬਾਜ਼ੀ ਵਗੈਰਾ ਨਹੀਂ ਚਾਹੁੰਦੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਇਹਦਾ ਪ੍ਰੋਟੈਸਟ ਕਰੋ ਤੇ ਪੂਰੇ ਜਲੰਧਰ ਦੇ ਵਿੱਚ ਕਿਸੇ ਵੀ ਸਿਨੇਮਾ ਹਾਲ ਦੇ ਵਿੱਚ ਜਿਹੜੀ ਇਹ ਮੂਵੀ ਇਹ ਨਾ ਚੱਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਐਮਰਜੈਂਸੀ ਫਿਲਮ ਹੈ, ਪਹਿਲੇ ਕੰਗਣਾ ਰਨੋਤ ਜਿਹੜੀ ਬਣਾ ਰਹੀ ਹੈ, ਪਹਿਲੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਤੇ ਸਿੱਖਾਂ ਬਾਰੇ ਬੜਾ ਗਲਤ ਅਕਸ ਪੇਸ਼ ਕੀਤਾ ਸੀ। ਤੇ ਹੁਣ ਹੁਣ ਇਹਨਾਂ ਨੇ ਇਹ ਜਿਹੜੀ ਇਹ ਕੰਗਣਾ ਰਨੋਤ ਕਦੀ ਸਿੱਖਾਂ ਬਾਰੇ, ਕਦੀ ਸਾਡੇ ਕਿਸਾਨਾਂ ਬਾਰੇ, ਕਦੀ ਸਾਡੀ ਸਿੱਖ ਬੀਬੀਆਂ ਬਾਰੇ ਗਲਤ ਬੋਲਦੇ ਨੇ। ਇਸ ਕਰਕੇ ਇਹ ਫਿਲਮ ਜਲੰਧਰ ਕਿਸੇ ਕੀਮਤ ਤੇ ਚੱਲਣ ਨਹੀਂ ਦਿੱਤੀ ਜਾਏਗੀ। ਇਸ ਸੰਬੰਧ ਅਸੀਂ ਪਹਿਲੇ ADCP ਅੰਕੁਰ ਗੁਪਤਾ ਜੀ ਨੂੰ ਮਿਲੇ ਹਾਂ। ਹੁਣ ਅਸੀਂ ਇਹਨਾਂ ਨੂੰ ਆ ਕੇ ਬੇਨਤੀ ਕੀਤੀ ਵੀ ਫਿਲਮ ਨਾ ਹੀ ਲਾਈ ਜਾਵੇ। ਸਾਨੂੰ ਇਹਨਾਂ ਯਕੀਨ ਦਿਵਾਇਆ ਵੀ ਫਿਲਮ ਨਹੀਂ ਲਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਕੰਗਣਾ ਰਨੋਤ ਦੀ ਫਿਲਮ ਆ ਰਹੀ ਹੈ ਐਮਰਜੰਸੀ, ਪਤਾ ਲੱਗਾ ਹੈ ਕਿ ਕੱਲ੍ਹ ਉਹ ਫਿਲਮ ਲੱਗ ਰਹੀ ਹੈ। ਅੱਜ ਸਿੱਖ ਤਾਲਮੇਲ ਕਮੇਟੀ ਅਤੇ ਹੋਰ ਹਮ ਖਿਆਲੀ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਜਲੰਧਰ ਦੇ ਐਮਬੀਡੀ ਮਾਲ ਪਹੁੰਚੇ ਹਾਂ ਅਤੇ ਮੈਨੇਜਰ ਸਾਹਿਬ ਨੂੰ ਤਾੜਨਾ ਕੀਤੀ ਹੈ ਕਿ ਇਹ ਫਿਲਮ ਅਸੀਂ ਕਿਸੇ ਕੀਮਤ ਨਹੀਂ ਲੱਗਣ ਦਿਆਂਗੇ। ਅਸੀਂ ਆਪ ਜੋ ਵੀ ਮੇਰੇ ਦੋਸਤ ਭਰਾ ਜਿੱਥੇ ਵੀ ਜਿਹੜੇ ਸ਼ਹਿਰ 'ਚ ਰਹਿੰਦੇ ਹਨ, ਉੱਥੇ ਹੀ ਇਸ ਫਿਲਮ ਦਾ ਵਿਰੋਧ ਕੀਤਾ ਜਾਵੇ। ਇਹ ਜੋ ਕੰਗਣਾ ਰਨੋਤ ਹੈ, ਇਹ ਸਿੱਖਾਂ ਦੇ ਬਹੁਤ ਹੀ ਵਿਰੁੱਧ ਭੁਗਤਦੀ ਹੈ। ਸਾਡੇ ਕਿਸਾਨਾਂ ਬਾਰੇ ਬਹੁਤ ਗਲਤ ਬੋਲਦੀ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਬਾਰੇ ਬਹੁਤ ਗਲਤ ਬੋਲਦੀ ਹੈ। ਇਸ ਜਨਾਨੀ ਦੀ ਇਹ ਫਿਲਮ ਅਸੀਂ ਇੱਥੇ ਰਿਲੀਜ਼ ਨਹੀਂ ਹੋਣ ਦਿਆਂਗੇ। ਸਾਰੇ ਹੀ ਸਿੱਖ ਵੀਰਾਂ ਨੂੰ ਬੇਨਤੀ ਹੈ।